ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਹਲਕਾ ਜਿਹਾ ਟੱਚ ਹੋਇਆ। ਕੋਚ ਸਾਹਿਬ, ਕੀ ਇਸ਼ਾਰਾ ਹੈ ਜੀ? ਸੇਠੀ ਤੋਂ ਸਮੇਂ ਦੇ ਨਾਲ ਪੁੱਜ ਚੁੱਕੇ ਨੇ, ਬਹੁਤ ਬਹੁਤ ਧੰਨਵਾਦ ਹੈ। ਲਓ, ਸਾਹਮਣੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਫੇਰ ਅੱਗੇ ਵੱਲ ਵਾਧਾ ਹੋਇਆ ਤੇ ਮੁੱਲਾਂਪੁਰ ਦਾਖਾਂ ਵਾਲਾ ਖੇਡ ਮੈਦਾਨ ਦੇ ਵਿੱਚ ਹੁਣ ਜੱਫਾ ਲਾ ਪਾਊ ਜਾਂ ਨਹੀਂ ਮੇਰੇ ਮਿੱਤਰੋ? ਉਹ ਘੇਰਦਾ ਸੱਜੇ ਖੱਬੇ, ਬਣਦਾ ਚੀਨ ਦੀ ਕੰਧ, ਇੱਕ ਪਾਸੇ ਲੱਗਦਾ ਹੋਇਆ ਜੋ ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ ਇਸ਼ਾਰਾ ਖੇਡ ਮੈਦਾਨ ਦੇ ਵਿੱਚ ਜਿਹੜਾ ਹੋ ਚੁੱਕਿਆ ਮੇਰੇ ਵੀਰੋ। ਪੁਆਇੰਟ ਬਾਬਾ ਜੀਵਨ ਸਿੰਘ ਨਗਰ ਲੁਧਿਆਣੇ ਦੀ ਟੀਮ ਦੇ ਹਿੱਸੇ ਦੇ ਵਿੱਚ ਜਾ ਜੁੜਿਆ ਹੈ। ਰਜੇਸ਼ ਧੀਮਾਨ ਜੀ ਸਾਡੇ ਵੀਰ ਅਗਲੇ ਮੈਚਾਂ ਦੇ ਲਈ ਜ਼ਰੂਰ ਤਿਆਰ ਰਹਿਣਗੇ, ਕਿਉਂਕਿ ਇੱਕੋ ਕੋਰਟ ਲੈਸ ਹੈ ਖੇਡ ਮੈਦਾਨ ਦੇ ਵਿੱਚ ਲਗਾਤਾਰ ਜਿਹੜਾ ਆਪਾਂ ਇਸੇ ਤਰ੍ਹਾਂ ਖੇਡ ਕਬੱਡੀ ਦੀ ਗੱਲ ਕਰਦੇ ਜਾਵਾਂਗੇ। ਲਓ, ਇਧਰਲੇ ਪਾਸੇ ਨੌਜਵਾਨ ਫੇਰ ਖੇਡ ਮੈਦਾਨ ਦੇ ਵਿੱਚ, ਕੀ ਇਸ਼ਾਰਾ ਹੋਇਆ ਮੇਰੇ ਵੀਰੋ? ਰੇਡਰ ਦੇ ਹਿੱਸੇ, ਰੇਡਰ ਦੇ ਹਿੱਸੇ ਪੁਆਇੰਟ ਦਾ ਵਾਧਾ ਜਿਹੜਾ ਹੋ ਚੁੱਕਿਆ ਹੈ। ਡਬਲ ਟੱਚ ਦਾ ਇਸ਼ਾਰਾ ਹੋਇਆ ਖੇਡ ਮੈਦਾਨ ਦੇ ਵਿੱਚ। ਦੁਸਾਰਨੇ ਵਾਲਾ ਹਿੱਸੇ ਦੇ ਵਿੱਚ ਜਾ ਜੁੜਿਆ। ਚੱਲਦੇ ਹੋਏ ਮੈਚ ਦਾ ਥੋੜਾ ਸਮਾਂ ਜਿਹੜਾ ਬਾਕੀ ਹੈ, ਮੰਦਵਾੜਾ ਤੇ ਨਾਲ ਜਿਹੜਾ ਪਥਰਾਲੇ ਦੀਆਂ ਟੀਮਾਂ ਦਾ ਉਹ ਅਗਲਾ ਮੈਚ ਖੇਡਿਆ ਜਾਵੇਗਾ ਖੇਡ ਮੈਦਾਨ ਦੇ ਵਿੱਚ। ਸਾਰੇ ਪਹੁੰਚੇ ਹੋਏ ਰੱਬ ਵਰਗੇ ਦਰਸ਼ਕ ਵੀਰਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਹੜੇ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਅੱਜ ਦੇ ਖੇਡ ਮੈਦਾਨ ਦੇ ਵਿੱਚ ਪੁੱਜੇ ਹੈ ਔਰ ਸਾਡੀਆਂ ਮਾਤਾਵਾਂ ਬੈਠੀਆਂ, ਸਾਡੀਆਂ ਭੈਣਾਂ ਬੈਠੀਆਂ, ਅਸੀਂ ਵਿਸ਼ੇਸ਼ ਤੌਰ ਤੇ ਜੀ ਆਇਆਂ ਨੂੰ ਆਖਦੇ ਹਾਂ। ਉਧਰ ਮੰਚ ਦੇ ਉੱਤੇ ਬਿਰਾਜਮਾਨ ਸਾਡੇ ਬਜ਼ੁਰਗ, ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਵੀਰ ਪੁੱਜੇ ਹੋਏ ਹੈ, ਸਾਰੇ ਵੀਰਾਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ ਹੈ। ਲਓ, ਇਧਰਲੇ ਪਾਸੇ ਜੱਫਾ ਲੱਗਦਾ ਹੋਇਆ, ਪੁਆਇੰਟ ਜਾਫੀਆਂ ਨੇ ਆਪਣੀ ਟੀਮ ਦੇ ਹਿੱਸੇ ਵੀ। ਜਿਹੜਾ ਬਿਆਲੀ ਦਾ ਫਾਈਨਲ ਹੈ ਜੀ, ਉਹਦਾ ਕਦੋਂ ਕੁ ਆਪਾਂ ਸਮਾਂ ਰੱਖਣਾ? ਖਿਡਾਰੀ ਵੀਰ ਜਿਹੜੇ ਸਾਡੇ ਕੋਲੇ ਪੁੱਛਣ ਦੇ ਲਈ ਪੁੱਜੇ ਹੋਏ ਨੇ, ਇਹ ਵੀ ਆਪਾਂ ਜ਼ਰੂਰ ਸ਼ਡਿਊਲ ਬਣਾ ਲਈਏ।
ਪਚਵੰਜਾ ਦੇ ਫਾਈਨਲ ਤੋਂ ਪਹਿਲਾਂ ਬਿਆਲੀ ਦਾ ਫਾਈਨਲ ਕਰਵਾਵਾਂਗੇ।
ਪਚਵੰਜਾ ਕਿਲੋ ਭਾਰ ਵਰਗ ਦੇ ਦੋਵੇਂ ਸੈਮੀਫਾਈਨਲ ਮੁਕਾਬਲਿਆਂ ਤੋਂ ਬਾਅਦ, ਫਿਰ ਉਸ ਤੋਂ ਬਾਅਦ ਜਦੋਂ ਪਚਵੰਜਾ ਦਾ ਫਾਈਨਲ ਹੋਵੇਗਾ, ਉਦੋਂ ਬਿਆਲੀ ਕਿਲੋ ਭਾਰ ਵਰਗ ਦਾ ਫਾਈਨਲ ਮੁਕਾਬਲਾ ਜਿਹੜਾ ਖੇਡ ਮੈਦਾਨ ਦੇ ਵਿੱਚ ਆਪਾਂ ਕਰਵਾਵਾਂਗੇ, ਜ਼ਰੂਰ ਧਿਆਨ ਦੇ ਵਿੱਚ ਰੱਖਣਗੇ। ਲਓ, ਇਧਰਲੇ ਪਾਸੇ ਮੁੱਲਾਪੁਰ ਦਾਖਾਂ ਵਾਲਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਦੂਜੇ ਪਾਸੇ ਲੁਧਿਆਣੇ ਦੀ ਟੀਮ ਖੇਡ ਰਹੀ ਹੈ। ਆਹ ਮੁੰਡੇ ਵੀ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਵਜਨੀ ਕਬੱਡੀ ਦੇ ਚੋਟੀ ਦੇ ਸਟਾਰ ਨੇ। ਪੰਜਾਬ ਹਰਿਆਣੇ ਦੇ ਵੱਡੇ ਵੱਡੇ ਮੇਲਿਆਂ ਦੇ ਉੱਤੇ ਆਹ ਨੌਜਵਾਨ ਵੀ ਕਹਿੰਦੇ ਵੱਡੇ ਵੱਡੇ ਉਲਟ ਫੇਰ ਕਰ ਜਾਂਦੇ ਐ। ਇਹ ਬਾਬਾ ਜੀਵਨ ਸਿੰਘ ਨਗਰ ਲੁਧਿਆਣੇ ਦੀ ਟੀਮ ਖੇਡ ਰਹੀ ਹੈ।
ਜੀ। ਮੁੱਲਾਂਪੁਰ ਜੇਤੂ ਹੈ ਜੀ, ਮੁੱਲਾਂਪੁਰ ਦਾਖਾ ਦੀ ਟੀਮ ਜੇਤੂ ਹੈ ਜੀ, ਨੋਟ ਕਰ ਲਿਓ। ਇਹ ਟੀਮ ਦਾ ਮੁਕਾਬਲਾ ਜਿਹੜਾ ਬੰਨ ਮਾਜਰੇ ਦੀ ਟੀਮ ਦੇ ਨਾਲ ਹੋਵੇਗਾ। ਰਜੇਸ਼ ਧੀਮਾਨ ਜੀ ਸਾਡੇ ਵੱਡੇ ਵੀਰ, ਉਹ ਜ਼ਰੂਰ ਗਰਾਊਂਡ ਦੇ ਵਿੱਚ ਆਉਣਗੇ। ਰਜੇਸ਼ ਧੀਮਾਨ ਜੀ। ਟੀਮ ਆਉਣ ਬਾਈ ਜੀ, ਪਥਰਾਲਾ ਤੇ ਮੰਦਵਾੜਾ।
ਬਹੁਤ ਚੋਟੀ ਦਾ ਜਿਹੜਾ ਮੁਕਾਬਲਾ ਦੋਨੋਂ ਟੀਮਾਂ ਦਰਮਿਆਨ ਬਹੁਤ ਜਲਦ ਸ਼ੁਰੂ ਹੋਵੇਗਾ। ਇਧਰ ਪਥਰਾਲੇ ਦੀ ਟੀਮ ਹੈ ਤੇ ਮੇਨ ਸਟੇਜ ਤੋਂ ਸੱਜੇ ਵਾਲੇ ਪਾਸੇ ਮੈਂ ਵੇਖ ਰਿਹਾ ਵੀ ਟੀਮ ਮਦਵਾੜੇ ਦੀ ਹੈ, ਜਿੱਥੇ ਮੈਂ ਵੇਖ ਰਿਹਾ ਵੀ ਚੋਟੀ ਦਾ ਮੁਕਾਬਲਾ ਜਿਹੜਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਜਿਹੜੀ ਇਸ ਮਾਈਕ ਤੋਂ ਜਿਹੜੀ ਸੇਵਾਵਾਂ ਨਿਭਾ ਕੇ ਗਿਆ ਤੇ ਵੱਡਾ ਵੀਰ ਸਾਡੇ ਇਲਾਕੇ ਦਾ ਮਾਣ ਗੁਰਬਖਸ਼ ਸਿੰਘ ਜੀ ਢੋਡੇ ਮਾਜਰਾ, ਵਿਸ਼ੇਸ਼ ਤੌਰ ਤੇ ਪ੍ਰਸਿੱਧ ਬੁਲਾਰੇ ਨੇ ਸਾਡੇ ਇਲਾਕੇ ਦੇ, ਸੀਨੀਅਰ ਬੁਲਾਰਾ ਸਾਡਾ ਵੱਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਤੇ ਮੈਚ ਮੈਨੂੰ ਲੱਗਦਾ ਵੀ ਇੱਕ ਦੋ ਜਿਹੜਾ ਮੁਕਾਬਲਾ ਜਿਹੜਾ ਆ ਮੈਚਾਂ ਦੀ ਆਪਾਂ ਗੱਲ ਕਰਾਂਗੇ ਤੇ ਫਿਰ ਪੁਆਧ ਕਬੱਡੀ ਫੈਡਰੇਸ਼ਨ ਦੇ ਜਿਹੜੇ ਮੁਕਾਬਲੇ ਸ਼ੁਰੂ ਹੋ ਜਾਣੇ ਆ। ਲਓ ਸਿੰਘ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਸਿੱਖੀ ਜਿਹੜੀ ਕਾਇਮ ਹੈ, ਪਰ ਆ ਜਿਹੜਾ ਨੌਜਵਾਨ ਟਰਾਈ ਕਰਦਾ ਹੋਇਆ, ਲਓ ਵੇਖੋ ਸਾਹਮਣੇ ਇਧਰਲੇ ਪਾਸੇ ਸ਼ਾਮੂ ਨੌਜਵਾਨ ਹੈ, ਆਓ ਗੁੱਜਰਾਂ ਦਾ ਪੁੱਤ ਮੰਦਵਾੜੇ ਵਾਲਾ ਐਨ ਕੇ ਦੇ ਬੱਲੇ ਬੱਲੇ ਕਰਵਾਉਂਦਾ ਹੋਇਆ। ਐਨ ਖੇਡ ਕਬੱਡੀ ਦੇ ਵਿੱਚ ਗੁੱਜਰਾਂ ਦੇ ਪੁੱਤਰਾਂ ਦੀ ਚੜ੍ਹਾਈ ਹੈ, ਭਾਵੇਂ ਗੱਲ ਫਰਿਆਦ ਮਲੂਕ ਤੇ ਸਾਜੀ ਦੀ ਗੱਲ ਹੈ, ਭਾਵੇਂ ਦਿਆਰੇ ਵਾਲੇ ਰਵੀ ਦੀ ਗੱਲ ਹੈ, ਚੋਟੀ ਦਾ ਨਾਮਣਾ ਜਿਹੜਾ ਗੁੱਜਰਾਂ ਦੇ ਪੁੱਤਾਂ ਨੇ ਖੇਡ ਕਬੱਡੀ ਦੇ ਵਿੱਚ ਬਣਾ ਲਿਆ। ਪਰ ਹੁਣ ਜਿਹੜੀ ਆਹ ਰੇਡ ਪਾਉਣ ਦੇ ਲਈ ਨੌਜਵਾਨ ਮਦਵਾੜੇ ਵਾਲਾ ਵਧਿਆ ਹੋਇਆ, ਪਰ ਦੂਸਰੇ ਪਾਸੇ ਲਓ ਵੇਖੋ ਕੀਤੀ ਟਰਾਈ ਤੇ ਅੰਕ ਦਾ ਵਾਧਾ ਜਿਹੜਾ ਰੇਡਰ ਨੇ ਆਪਣੀ ਟੀਮ ਲਈ ਕਰ ਦਿੱਤਾ। ਰੇਡ ਦੀ ਡਿਊਟੀ ਹੈ। ਉਧਰ ਪੰਜਾਬ ਨਿਊਜ਼ ਤੋਂ ਸਾਡੇ ਸਤਿੰਦਰ ਸਿੰਘ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਪੁੱਜਣ ਤੇ ਧੰਨਵਾਦ ਹੈ। ਜਿੰਨੇ ਵੀ ਪ੍ਰਿੰਟ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਜਿੰਨੇ ਵੀ ਸਤਿਕਾਰਯੋਗ ਸੱਜਣ ਆਏ ਹੈ। ਅੱਜ ਰਵਿੰਦਰ ਸਿੰਘ ਜੀ ਭੰਗੂ ਅਮਰੀਕਾ ਵਾਲਿਆਂ ਦਾ, ਜਿੱਥੇ ਮੈਂ ਵੇਖ ਰਿਹਾ ਵੀ ਆਪਣੀ ਮੰਡੀ ਦੀ ਕਿੰਨੀਆਂ ਫਲੈਕਸਾਂ ਜਿਹੜੀਆਂ ਲੱਗੀਆਂ ਨੇ ਗਰਾਊਂਡ ਦੇ ਨੇੜੇ, ਬਹੁਤ ਵੱਡੇ ਜੀ ਬਾਜਵੇ ਉਹਨਾਂ ਦਾ, ਬਾਈ ਬਿੱਟੂ ਬਾਜਵਾ ਜੀ ਸਾਡੇ ਸਰਪੰਚ ਸਾਹਿਬ ਆ, ਐਨ ਕਹਿੰਦੇ ਵੀ ਛੋਟੇ ਬੱਚਿਆਂ ਦਾ ਵੱਡਾ ਮਾਣ ਜਿਹੜਾ ਕੀਤਾ ਹੈ, ਪਿੰਡ ਦੀ ਟੀਮ ਜਿਹੜੀ ਬਣਾਈ ਹੈ। ਰੋਡ ਮਾਜਰੇ ਚੱਕਲਾਂ ਦੀ ਗੱਲ ਜਿਹੜੀ ਖੇਡ ਮੈਦਾਨ ਦੇ ਗਰਾਊਂਡਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਰ ਰਹੀ ਹੈ। ਆਹ ਵੇਖੋ ਵੀ ਸਾਹਮਣੇ ਮਦਵਾੜੇ ਵਾਲਾ ਨੌਜਵਾਨ ਅੰਕ ਦਾ ਵਾਧਾ ਆਪਣੀ ਟੀਮ ਲਈ ਕਰਦਾ ਹੋਇਆ। ਪੰਜਾਬੀ ਲਾਈਵ ਟੀਵੀ ਦੇ ਜ਼ਰੀਏ ਅੱਜ ਦੁਨੀਆ ਭਰ ਦੇ ਵਿੱਚ ਵੱਖ ਵੱਖਰੀ ਕੰਟਰੀਆਂ ਦੇ ਵਿੱਚ ਸਿੱਧਾ ਪ੍ਰਸਾਰਣ ਜਿਹੜਾ ਪੰਜਾਬੀ ਲਾਈਵ ਟੀਵੀ ਦੇ ਜ਼ਰੀਏ ਜਿਹੜਾ ਚੱਲ ਰਿਹਾ ਹੈ ਰੋਡ ਮਾਜਰੇ ਦੇ ਇਸ ਖੇਡ ਮੇਲੇ ਦਾ।
ਸਾਲਾਨਾ ਖੇਡ ਸਮਾਗਮ ਜਿਹੜਾ ਵੱਡੇ ਪੱਧਰ ਤੇ ਪਹਿਲਾ ਦਿਨ ਹੈ ਤੇ ਕੱਲ ਨੂੰ ਗੱਲਾਂ ਜਿਹੜੀਆਂ ਮੇਜਰ ਲੀਗ ਦੀਆਂ ਤੁਰਨੀਆਂ ਨੇ। Major league M L K federation ਦੇ ਜਿਹੜੇ ਐਨ ਕਿਤੇ ਚੋਟੀ ਦੇ ਖਿਡਾਰੀ ਜਿਹੜੇ ਪੁੱਜਣਗੇ। ਅੱਜ ਜਿਹੜੀਆਂ ਪੁਆਧ ਕਬੱਡੀ ਫੈਡਰੇਸ਼ਨ ਦੀਆਂ ਚੋਟੀ ਦੀਆਂ ਟੀਮਾਂ ਦਰਮਿਆਨ ਜਿਹੜੇ ਭੇੜ ਹੋਣੇ ਆ। ਪਰ ਵੇਖੋ ਸਾਹਮਣੇ ਇਧਰ ਰੇਡਰ ਨੇ, ਧਾਵੀ ਨੇ ਅੰਕ ਦਾ ਵਾਧਾ ਜਿਹੜਾ ਕਰਤਾ ਹੈ। ਸਿਰੇ ਦਾ ਮੁਕਾਬਲਾ ਹੈ। ਉਧਰਲੇ ਪਾਸੇ ਇੱਕ ਦੋ ਤਿੰਨ ਐਨ ਕਿਤੇ ਵੀ ਜਾਫੀ ਤਿਆਰੀ ਦੇ ਵਿੱਚ ਨੇ, ਪਰ ਹੁਣ ਕਬੱਡੀ ਪਾਉਣ ਦੇ ਲਈ ਮਦਵਾਣੇ ਵਾਲਾ ਇਹ ਖਿਡਾਰੀ ਵਧਿਆ ਹੋਇਆ ਹੈ। ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਚੋਟੀ ਦਾ ਮੈਚ ਹੈ, ਸਿਰੇ ਦੀ ਟੱਕਰ ਹੈ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਧੁੰਮ ਪੈ ਗਈ ਮਿੱਤਰੋ ਔਰ ਰੋਡ ਮਾਜਰੇ ਦੇ ਇਸ ਕਬੱਡੀ ਕੱਪ ਦੀ ਧੁੰਮ ਪਈ ਹੋਈ ਹੈ। ਗੱਲਾਂ ਕੌਣ ਟਿਕਾਣੇ ਲਾਵੇਗਾ? ਚੋਟੀ ਦਾ ਮੈਚ ਹੈ, ਅਗਲੇ ਪਾਉਣ ਦੇ ਲਈ ਵਿਰੋਧੀਆਂ ਦੇ ਪਾਲੇ ਦੇ ਵਿੱਚ ਵਾਧਾ ਜਾ ਰਿਹਾ ਹੈ। ਸਿਰੇ ਦਾ ਮੈਚ ਹੈ, ਚੋਟੀ ਦੀ ਟੱਕਰ ਹੈ। ਲਓ ਕੌਣ ਬੱਲੇ ਬੱਲੇ ਕਰਵਾਵੇਗਾ? ਲੈ ਵੀ ਸ਼ਾਮੂਆ, ਆਓ ਜੱਫੇ ਲਾਉਣੇ ਪੈਣੇ ਆ ਨੌਜਵਾਨਾਂ। ਪਰ ਵੇਖੋ ਸਾਹਮਣੇ ਧਾਵੀ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਜਿਹੜਾ ਕਰਦਾ ਹੋਇਆ ਔਰ ਵੇਖੋ ਵੀ ਸਾਹਮਣੇ ਹੁਣ ਕੌਣ ਬੱਲੇ ਬੱਲੇ ਕਰਵਾਵੇਗਾ। ਇੱਕ ਪਾਸੇ ਮੈਂ ਵੇਖ ਰਿਹਾ ਵੀ ਦਸਾਰਨੇ ਵਾਲਾ ਸੇਠੀ ਐਨ ਕਹਿੰਦੇ ਵੀ ਅਫਸ਼ਲ ਦੀਆਂ ਡਿਊਟੀਆਂ ਦੀ ਹੁੰਦੀਆਂ ਨੇ, ਔਰ ਦੂਸਰੇ ਪਾਸੇ ਚਿੱਟੂ ਨੌਜਵਾਨ ਐਨ ਲੰਮਾ ਸਮਾਂ ਕਬੱਡੀ ਜਿਹੜੀ ਖੇਡੀ ਹੈ, ਅੱਜ ਕੱਲ ਬਤੌਰ ਅੰਪਾਇਰ ਵੱਡੀਆਂ ਸੇਵਾਵਾਂ ਨੇ। ਪਰ ਇਧਰਲੇ ਪਾਸੇ ਮਦਵਾਰੇ ਵਾਲਾ ਅੰਕ ਦਾ ਵਾਧਾ ਜਿਹੜਾ ਆਪਣੀ ਟੀਮ ਲਈ ਕਰਦਾ ਹੋਇਆ ਬਿਲਕੁਲ ਤਿਆਰ ਹੈ। ਲੈ ਵੀ ਹੈਰੀ ਕਲੀ ਵਾਲਿਆ, ਕਰਦੇ ਢੇਰੀ ਸਹੀ, ਪਾ ਦੇ ਕਲੀ। ਲਓ ਵੇਖੋ ਸਾਹਮਣੇ ਫਿਰ ਕਬੱਡੀ ਜਿਹੜੀ ਪੈ ਰਹੀ ਹੈ। ਮਦਵਾਣੇ ਦੀ ਟੀਮ ਦੇ ਤਿੰਨ ਜਾਫੀ ਬਿਲਕੁਲ ਤਿਆਰੀ ਦੇ ਵਿੱਚ ਨੇ। ਤਿੰਨਾਂ ਦੇ ਵਿੱਚੋਂ ਹੁਣ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਆਹ ਵੇਖੋ ਸਾਹਮਣੇ ਕੀਤੀ ਹੋਈ ਟਰਾਈ ਨੌਜਵਾਨ ਦੀ, ਪਰ ਅੰਕ ਦਾ ਵਾਧਾ ਜਿਹੜਾ ਧਾਵੀ ਆਪਣੀ ਟੀਮ ਦੇ ਲਈ ਕਰਦਾ ਹੋਇਆ। ਚੋਟੀ ਦਾ ਮੈਚ ਦੋਨੋਂ ਟੀਮਾਂ ਦਰਮਿਆਨ ਜਿਹੜਾ ਚੱਲ ਰਿਹਾ ਹੈ। ਵੱਡੇ ਪੱਧਰ ਤੇ ਵੱਡੇ ਖੇਡ ਮੇਲੇ ਦੀ ਚਰਚਾ ਪੂਰੀ ਪੂਰੀ ਦੁਨੀਆ ਭਰ ਦੇ ਵਿੱਚ ਹੈ। ਅੱਜ ਕਹਿੰਦੇ ਵੀ ਬਾਬਾ ਧੰਨ ਧੰਨ ਬਾਬਾ ਜਾਨ ਜਿੱਥੇ ਕਹਿੰਦੇ ਵੀ ਗਾਜੀਦਾਸ ਜੀ ਦੀ ਅਪਾਰ ਕਿਰਪਾ ਹੈ। ਕੌਣ ਬੱਲੇ ਬੱਲੇ ਕਰਵਾਵੇਗਾ? ਸਿਰੇ ਦਾ ਮੈਚ ਚੋਟੀ ਦਾ ਮੇਰੇ ਮਿੱਤਰੋ। ਇਧਰ ਸਿੰਘ ਨੇ ਲਓ ਵੇਖੋ ਵੀ ਐਂ ਟਰਾਈ ਕੀਤੀ ਹੈ, ਪਰ ਵੇਖੋ ਸਾਹਮਣੇ ਕੌਣ।
ਅਗਲਾ ਮੈਚ ਹੈ ਜੀ ਬੰਨ ਮਾਜਰਾ ਤੇ ਮੁੱਲਾਂਪੁਰ ਦਾਖਾ।
ਬੰਨ ਮਾਜਰਾ ਤੇ ਮੁੱਲਾਂਪੁਰ ਦਾਖਾਂ ਦਾ ਜਿਹੜਾ ਨੈਕਸਟ ਮੈਚ ਹੋਣਾ ਹੈ, ਟੀਮਾਂ ਜਲਦੀ ਦੇ।
ਵਧੀਆ ਸਾਨੂੰ ਤਾਂ ਸੁੱਖ ਸ਼ਾਂਤੀ ਹੈ, ਚਰਨ ਖਾਦੇ ਨਹੀਂ। ਵਧੀਆ ਨਹੀਂ ਆ ਵੀ ਚੱਲੀ। ਲੰਘਣਾ ਕਰਦਾ ਉਹ।